ਤੁਹਾਨੂੰ ਐਂ ਪਤਾ ਵੀ ਜਿਹੜੇ ਬਾਲ ਚ ਸੁੱਟੀ ਨੇ, ਲੋਕ ਗਾਂਹ ਪਾਣੀ ਪੀਂਦੇ ਆ? ਹੈਂ? ਹੈਂ?
ਬਟੋਲੇ ਨੇ ਸਾਹਿਬ ਜੀ, ਸਾਰਾ ਬਟੋਲਾ ਲਿਆ।
ਹੈਂ? ਆ ਸਾਫ਼ ਕਰ ਰਹੇ ਹੋ? ਆ ਕਿੰਨੇ ਬਾਲ ਪਿਆ ਦੇ, ਆ ਸਾਫ਼ ਕੀਤੇ ਪਾਣੀ ਚ ਗਏ ਬਾਲ? ਹੈਂ? ਤੁਹਾਨੂੰ ਇਹੀ ਜਗ੍ਹਾ ਤੇ ਆਈਏ, ਲੋਕ ਗਾਹਾਂ ਪਾਣੀ ਪੀਂਦੇ ਆ, ਤੁਹਾਨੂੰ ਐ ਪਤਾ ਵਾਟਰ ਬੱਸਾਂ 'ਚ ਪਾਣੀ ਜਾਂਦਾ? ਦਿਓ ਜਵਾਬ, ਦੱਸੋ।
ਸਾਹਿਬ, ਗਲਤੀ ਹੋ ਗਈ।
ਹੈਂ? ਤੈਨੂੰ ਮੈਂ ਕਿਹਾ ਤਾਂ ਕਹਿੰਦਾ ਗਲਤੀ ਹੋ ਗਈ, ਬਾਲ ਖਾਏਗਾ ਤੂੰ, ਪਾਣੀ ਪੀਏਗਾ?
ਸਾਰਾ ਬਟੋਲੇ ਨੇ ਬਣਾ ਕੇ।
ਹੈਂ?
ਸਾਰਾ ਬਟੋਲੇ ਸਾਰੇ ਆਏ।
ਆਹ ਤੇਰੇ ਸਾਹਮਣੇ ਆ ਪਿਆ ਬਾਲ, ਆਹ ਪਿਆ ਸਿੱਟੇ ਬਾਲ ਵਿੱਚ ਪਾਣੀ ਦਾ, ਆਹ ਦੇਖ ਲੈ, ਆਹ ਦੇਖ ਲੈ। ਤੈਨੂੰ ਐ ਪਤਾ ਵੀ ਜਿਹੜਾ ਬਾਲ ਆ, ਆ ਵਿੱਚ ਹੀ ਬਲੇਡ ਆ, ਵਿੱਚ ਹੀ ਪਾਣੀ, ਗੰਦ ਮੰਦ ਦੇ ਵਿੱਚ ਹੀ ਬਾਲ ਤੁਸੀਂ ਪਾਣੀ ਦੇ ਪਾਈ ਨਾ ਸੂਏ ਚ, ਹੈਂ। ਤੈਨੂੰ ਐ ਪਤਾ ਵੀ ਜਿਹੜਾ ਬਾਲ ਜੇ ਬੰਦੇ ਦੇ ਅੰਦਰ ਲੰਘ ਗਿਆ ਇੱਕ ਵਾਰੀ ਤੇ ਗਲਦਾ ਨਹੀਂ? ਤੈਨੂੰ ਕੋਈ ਨਾਈ ਨੂੰ ਹੀ ਨਹੀਂ ਇੱਥੇ ਆਇਆ ਹੋਇਆ, ਨਾਈ ਕੋਲ ਮਨਾ ਲੈਂਦੇ ਜਾ ਕੇ ਬਾਲ।
जी साहब, वो तो जानकारी थी नहीं।
ਹੈਂ?
जानकारी थी नहीं।
ਉਹ ਡਾਂਗ ਫੇਰੀ ਫਿਰ ਤਾਂ ਜਾਣਕਾਰੀ ਆ ਜੂ। ਪਾਣੀ ਤੁਸੀਂ ਪੀਂਦੇ ਨਹੀਂ? ਪੀਂਦੇ ਆ ਨਾ? ਤੈਨੂੰ ਮੈਂ ਬਾਲ ਪਾਵਾਂ ਪਾਣੀ ਚ, ਪੀ ਲੇਗਾ? ਫੇਰ ਤੂੰ ਦੱਸ ਓਏ। ਉੱਠੋ, ਖੜੇ ਹੋ ਤੂੰ।
ਖੜੇ ਹੋ, ਬਟੋਲ।
ਆਹ ਦੇ ਭੈਣ, ਇੰਨੀਆਂ ਬਾਲ ਦੇਖੋ ਲੋਕੋ, ਆ ਇੰਨੀਆਂ ਦੁਨੀਆ ਲੰਘੀ ਜਾਂਦੀ ਆ, ਅੱਖਾਂ ਮੀਚ ਕੇ ਜਿਵੇਂ ਘੋਗੜ ਕਾਂ ਦੀਆਂ ਅੱਖਾਂ, ਦੁਨੀਆ ਲੰਘੀ ਜਾਂਦੀ ਆ, ਇਹਨੂੰ ਕੋਈ ਪਰਵਾਹ ਨਹੀਂ ਵੀ ਆਹ ਪਾਣੀ ਅਸੀਂ ਗਾਂਹ ਪਿੰਡ ਵਾਲੇ ਪੀਂਦੇ ਆ। ਤੇ ਆਹ ਬਾਲ ਦੇਖੋ, ਆ ਸਾਰੇ ਚੱਕ ਕੇ ਪਾਣੀ ਸੁੱਕਣੇ ਇਹਨਾਂ ਨੇ। ਗੰਦ ਅੱਖਾਂ ਸਾਹਮਣੇ ਖਾਈ ਜਾਂਦੇ ਹੋ, ਪੀ ਜਾਂਦੇ ਹੋ, ਤਾਂ ਵੀ ਸਾਨੂੰ ਅਕਲ ਨਹੀਂ ਆਉਂਦੀ ਯਾਰ। ਮਾੜਾ ਮਾੜਾ ਖੜ ਕੇ ਰੋਕ ਨਹੀਂ ਸਕਦੇ? ਅਸੀਂ ਇਹ ਦੇਖ ਕੇ ਰੁਕੇ, ਅਸੀਂ ਮੁਕਤਸਰ ਜ਼ਿਲ੍ਹੇ 'ਚ ਖੜੇ ਆ। ਆ ਦੁਨੀਆ ਕੋਲ ਦੀ ਲੰਘੀ ਜਾਂਦੀ ਆ, ਚਾਹੇ ਕੋਈ ਪਾਣੀ 'ਚ ਕੋਈ ਕੱਟਾ ਸਿੱਟੀ ਜਾਂਦਾ, ਕੋਈ ਬੱਛਾ ਸਿੱਟੀ ਜਾਂਦਾ, ਕੋਈ ਜੇਰ ਪੈ ਗਈ ਉਹ ਸਿੱਟੀ ਜਾਂਦਾ, ਕੋਈ ਮੂਤੀ ਜਾਂਦਾ, ਕੋਈ ਗੋਹਾ ਸਿੱਟੀ ਜਾਂਦਾ, ਗੰਦ ਪਾਣੀ 'ਚੋਂ ਪਾਣੀ ਹੀ ਪੀਂਦੇ ਆ। ਜਾ ਉੱਠ ਜਾ ਉੱਥੋਂ, ਨਾਈ ਕੋਲ ਮਨਾਓ ਜਾ ਕੇ ਬਾਲ। ਸੂਇਆਂ ਨਹਿਰਾਂ ਦੇ ਬਾਲ ਨੀਵੇਂ ਆ। ਤੇ ਫਿਰ ਇਹ ਪਾਣੀ ਤੁਸੀਂ ਰੋਕ ਨਹੀਂ ਸਕਦੇ ਕੋਲੇ ਖੜੇ?